ਸੋ ਨਿਹਾਲ! ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ
ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਤੇ ਹਲਕਾ ਬਟਾਲਾ ਦੇ ਇੰਚਾਰਜ ਨਰੇਸ਼ ਮਹਾਜਨ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਅ, ਜਿੱਤ ਜਿਹੜੀ ਦਰਜ ਕੀਤੀ ਗਈ, ਉਸ ਨੂੰ ਧੱਕੇਸ਼ਾਹੀ ਕਰਾਰ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਸਰਕਾਰ ਦੀ ਸ਼ਹਿ ਤੇ ਇਹ ਚੋਣਾਂ ਜਿੱਤੀਆਂ ਨਹੀਂ, ਲੁੱਟੀਆਂ ਨੇ। ਨਰੇਸ਼ ਮਹਾਜਨ ਜੋ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਨਰੇਸ਼ ਮਹਾਜਨ ਜੋ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ ਸਾਥੀਆਂ ਦੇ ਵਿੱਚ ਗਿਣੇ ਜਾਂਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਦਰਮਿਆਨ ਆਮ ਆਦਮੀ ਪਾਰਟੀ ਦੇ ਵੱਲੋਂ ਸਾਰੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਗਈ ਹੈ ਤੇ ਪ੍ਰਸ਼ਾਸਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਨੂੰ ਹਰ ਤਰੀਕੇ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਮਹਾਜਨ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਰਕਾਰੀ ਤੌਰ ਤੇ ਚੋਣਾਂ ਅ, ਜਿਹੜੀਆਂ ਨੇ ਲੜੀਆਂ ਗਈਆਂ ਸਨ, ਪਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵਿਸ਼ੇਸ਼ ਤੌਰ ਤੇ ਨਿਸ਼ਾਨਾ ਬਣਾਉਂਦਿਆਂ ਹੋਇਆਂ ਇਹ ਚੋਣਾਂ ਜਿੱਤੀਆਂ ਨਹੀਂ ਬਲਕਿ ਲੁੱਟੀਆਂ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਹਰ ਤਰੀਕੇ ਦੇ ਹੱਥਕੰਡੇ ਜਿਹੜੇ ਨੇ ਉਹ ਅਪਣਾਏ ਗਏ ਨੇ। ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਆਗੂਆਂ ਦਾ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਉਹਨਾਂ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਉਤਸ਼ਾਹ ਦੇ ਨਾਲ ਚੋਣਾਂ ਲੜੀਆਂ ਨੇ, ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਇਹ ਵੀ ਕਿਹਾ ਕਿ ਅਕਾਲੀ ਦਲ ਆਪਣੇ ਵਰਕਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ।
ਚੋਣ ਨਤੀਜੇ ਇਹ ਕੋਈ ਚੋਣ ਨਤੀਜੇ ਨਹੀਂ ਕਹੇ ਜਾ ਸਕਦੇ। ਇਹ ਸਰਕਾਰ ਦੀ ਲ- ਜਿਹੜੀ ਚੋਣ ਹੈ, ਇੱਕ ਲੁੱਟ ਹੋਈ ਔਰ ਲੋਕਾਂ ਦੇ ਨਾਲ ਗੁੰਡਾਗਰਦੀ, ਬਦਮਾਸ਼ੀ ਤੋਂ ਇਲਾਵਾ ਜੋ ਹਾਲਾਤ ਪ- ਬਟਾਲੇ ਦੇ ਹੋਏ ਨੇ, ਮੇਰਾ ਖਿਆਲ ਹੈ ਪ੍ਰੈਸ ਉਹਨੂੰ ਕਿਉਂ ਨਹੀਂ ਦਿਖਾਇਆ ਕਿ ਕਿੱਦਾਂ ਇਹ ਲੁੱਟਿਆ ਗਿਆ, ਕਿੱਦਾਂ ਇਹ ਚੋਣਾਂ ਹੋਈਆਂ। ਇਹਨੂੰ ਚੋਣਾਂ ਨਾ ਕਰਾਉਣ ਦੀ ਥਾਂ ਤੇ ਇਹ ਆਰਾਮ ਦੇ ਨਾਲ ਨੋਮੀਨੇਟ ਕਰ ਲੈਂਦੇ, ਕਿਉਂਕਿ ਲੋਕਤੰਤਰ ਦੀਆਂ ਧੱਜੀਆਂ ਗਈਆਂ ਉਡਾਈਆਂ ਗਈਆਂ, ਲੋਕਤੰਤਰ ਦਾ ਘਾਣ ਹੋਇਆ। ਔਰ ਖਾਸ ਕਰਕੇ ਜੋ ਪ੍ਰਸ਼ਾਸਨ ਨੇ ਇਹਨਾਂ ਨੂੰ ਛੂਟ ਦਿੱਤੀ, ਤੀਹ ਤੀਹ ਚਾਲੀ ਪੰਜਾਹ ਪੰਜਾਹ ਗੱਡੀਆਂ ਲੈ ਕੇ, ਕਾਫਲਾ ਲੈ ਕੇ ਬੂਥਾਂ ਤੇ ਕਬਜ਼ੇ ਕੀਤੇ ਗਏ। ਬੂਥਾਂ ਤੇ ਕਬਜ਼ੇ ਹੀ ਨਹੀਂ ਕੀਤੇ ਗਏ, ਅੰਦਰੋਂ ਕੁੰਡੀਆਂ ਮਾਰੀਆਂ ਗਈਆਂ। ਨੌਸ਼ਹਿਰਾ ਮੱਝਾ ਸਿੰਘ ਜੋ ਹੋਇਆ, ਉੱਥੇ ਪੁਲਿਸ ਦੀ ਹਾਜ਼ਰੀ 'ਚ ਹੋਇਆ ਔਰ ਸਭ ਥਾਂ ਤੇ ਜਿੱਥੇ ਪੁਲਿਸ ਸੀ ਉੱਥੇ ਉਹਨਾਂ ਨੇ ਜੋ ਕੀਤਾ ਗੁੰਡਾਗਰਦੀ ਦੇ ਨਾਲ, ਬੈਲਟ ਪੇਪਰ ਤੇ ਮੋਹਰਾਂ ਲਾ ਕੇ, ਵੋਟਾਂ ਪਾ ਕੇ, ਤੇ ਇਹ ਇਲੈਕਸ਼ਨ ਨਹੀਂ ਕਹੀ ਜਾਂਦੀ। ਕਾਂਗਰਸ ਪੈਸੇ ਦੇ ਧਨ ਬਲ ਦੇ ਨਾਲ ਚੱਲੀ। ਮੈਂ ਫਿਰ ਵੀ ਕਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਨੇ ਔਰ ਯੋਧਿਆਂ ਨੇ ਉਹ ਸਾਰੀਆਂ ਚੀਜ਼ਾਂ ਦਾ ਮੁਕਾਬਲਾ ਤਗੜਿਆ ਹੋ ਕੇ ਕੀਤਾ, ਪਰ ਫਿਰ ਵੀ ਉਤਸ਼ਾਹਵਰਧਕ ਬੂਥ ਲੱਗੇ ਔਰ ਅੱਛੇ ਨਤੀਜਿਆਂ ਦੇ ਰੂਪ 'ਚ ਸਾਹਮਣੇ ਆਏ। ਔਰ ਲੋਕ ਪਿੰਡਾਂ ਦੇ ਅੰਦਰ ਇਹ ਮਹਿਸੂਸ ਕਰਦੇ ਨੇ ਵੀ ਇਹ ਸਰਕਾਰ ਦੀ ਦਾ ਬਦਮਾਸ਼ੀ ਦਾ ਜਵਾਬ, ਗੁੰਡਾਗਰਦੀ ਦਾ ਜਵਾਬ ਦੋ ਹਜ਼ਾਰ ਸਤਾਈ ਦੇ ਚੁਣਾਵ ਦੇ ਅੰਦਰ ਦਿੱਤਾ ਜਾਏਗਾ। ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਹੋਣਗੇ ਔਰ ਇਹਨਾਂ ਧਾਂਦਲੀਆਂ ਦਾ, ਇਹਨਾਂ ਦੀ ਗੁੰਡਾਗਰਦੀ ਦਾ, ਇਹਨਾਂ ਦੀ ਜਾਂ ਵੋਟਾਂ ਦੀ ਲੁੱਟ ਦਾ ਦੋ ਹਜ਼ਾਰ ਸਤਾਈ 'ਚ ਜਨਤਾ ਜਵਾਬ ਦੇਵੇਗੀ, ਕਿਉਂਕਿ ਜਨਤਾ ਇਸ ਸ਼ਾਸਨ ਤੋਂ ਪਾ ਜਿਹੜਾ ਚਾਰ ਸਾਲ ਦਾ ਸ਼ਾਸਨ ਹੈ, ਜਿਹਦੇ 'ਚ ਨਾ ਕੋਈ ਵਿਕਾਸ ਹੋਇਆ, ਨਾ ਕਿਸੇ ਨੂੰ ਕੋਈ ਰਿਆਇਤ ਮਿਲੀ ਹੈ। ਜੋ ਰਿਆਇਤਾਂ ਸ਼੍ਰੋਮਣੀ ਅਕਾਲੀ ਦਲ ਦੇ ਦਸ ਸਾਲ ਦੇ ਸ਼ਾਸਨ 'ਚ ਮਿਲੀਆਂ ਸੀ, ਉਹ ਵੀ ਜਿਹੜੀਆਂ ਇਹਨਾਂ ਨੇ ਖੋਹੀਆਂ। ਲੋਕ ਵਕਤ ਉਡੀਕਣ ਡਿਆ, ਵਕਤ ਆਂਦਿਆਂ ਆਂਦਿਆਂ ਛੇ ਮਹੀਨਿਆਂ ਦੇ ਬਾਅਦ ਤੁਸੀਂ ਹਾਲਾਤ ਦੇਖੋਗੇ ਵੀ ਇਹਨਾਂ ਨੂੰ ਪਿੰਡਾਂ ਤੋਂ ਛੱਡ ਕੇ ਸ਼ਹਿਰਾਂ 'ਚ ਕਿਤੇ ਵੀ ਜਾ ਕੇ ਖਲੋਣ ਨੂੰ ਥਾਂ ਨਹੀਂ ਮਿਲਣੀ। ਅੱਜ ਜੋ ਵੀ ਇਹ ਕਰ ਰਹੇ ਨੇ, ਸੱਤਾ ਦੇ ਨਸ਼ੇ 'ਚ ਚੂਰ ਹੋ ਕੇ ਹੰਕਾਰ ਦੇ ਰੂਪੀ ਰਾਵਣ ਦੇ ਰੂਪ 'ਚ ਕੰਮ ਕਰ ਰਹੇ ਨੇ ਔਰ ਉਹਦਾ ਨਤੀਜਾ ਆਉਣ ਵਾਲੇ ਸਮੇਂ ਦੇ ਅੰਦਰ ਜਨਤਾ ਮੂੰਹ ਤੋੜ ਜਵਾਬ ਦੇਗੀ ਔਰ ਇਹ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਜਿੱਤ ਹਾਸਲ ਕਰੇਗਾ। ਔਰ ਜਿੱਤ ਹਾਸਲ ਕਰਕੇ ਲੋਕਾਂ ਦੀਆਂ ਸਹੂਲਤਾਂ, ਲੋਕਾਂ ਦੇ ਨਾਲ ਜੋ ਗੁੰਡਾਗਰਦੀ ਹੋਈ ਹੈ, ਜੋ ਅਮਨ ਤੇ ਚੈਨ ਦਾ ਸ਼ਾਸਨ ਹੈ, ਉਹ ਫਿਰ ਵਾਪਸ ਆਏਗਾ ਔਰ ਵਾਪਸ ਆ ਕੇ ਲੋਕਾਂ ਨੂੰ, ਇਸ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਲਿਜਾਇਆ ਜਾਏਗਾ। ਔਰ ਬਟਾਲੇ ਦੇ ਅੰਦਰ ਜਿਹੜੇ ਕਹਿੰਦੇ ਸੀ ਵੀ ਵੱਡੇ ਪ੍ਰੋਜੈਕਟ ਲਿਆਵਾਂਗੇ, ਬਟਾਲੇ ਦੇ ਅੰਦਰ ਵਿਕਾਸ ਕਰਾਂਗੇ, ਇਹ ਸੜਕਾਂ ਦੋ ਤਿੰਨ ਬਣਾ ਕੇ ਤੇ ਕਹਿੰਦੇ ਵਿਕਾਸ ਕੀਤਾ। ਵਿਕਾਸ ਕਿਸੇ ਦਾ ਨਹੀਂ ਹੋਇਆ। ਪਿੰਡਾਂ ਦੇ ਅੰਦਰ ਇਲੈਕਸ਼ਨਾਂ ਦੇ ਅੰਦਰ ਜਾ ਜਾ ਕੇ ਬੋਰਡ ਆਪਣੇ ਉਦਘਾਟਨ ਕਰਨੇ ਤੇ ਜਾ ਕੇ ਸੜਕਾਂ ਪੁੱਟਣੀਆਂ ਤੇ ਲੋਕਾਂ ਨੂੰ ਝੂਠੇ ਚੈੱਕ ਦਿਖਾ ਕੇ ਕੱਚਿਆਂ ਕੋਠਿਆਂ ਦੇ ਵੀ ਤੁਹਾਨੂੰ ਬਾਅਦ ਚ ਦਿਆਂਗੇ, ਔਰ ਪਹਿਲਾਂ ਵਾਂਗ ਫਿਰ ਝੂਠ ਦਾ, ਠੱਗੀ ਦਾ ਸ਼ਿਕਾਰ ਕੀਤਾ। ਆਉਣ ਵਾਲੇ ਸਮੇਂ 'ਚ ਉਹਦਾ ਜਵਾਬ ਜਨਤਾ ਦੇ।